ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਪੰਜ ਪੇਚੀ ਪੱਗ ਦੀ ਅਤੇ ਇਸ ਦੀ ਜਿਹੜੀ ਸ਼ੇਪ ਹੋਵੇਗੀ ਉਹ ਸੈਮੀ ਪਟਿਆਲਾ ਸ਼ਾਹੀ ਹੋਵੇਗੀ। ਇਸ ਦਾ ਜਿਹੜਾ ਕੱਪੜਾ ਹੋਵੇਗਾ ਫੁੱਲ ਵੈਲ ਦਾ ਹੋਵੇਗਾ। ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆ ਕੇ ਚੰਗੀ ਤਰ੍ਹਾਂ ਉੱਪਰਲੇ ਪੱਲੇ ਨੂੰ ਥੱਲੇਲੀ ਸਾਈਡ ਨੂੰ ਖਿੱਚਣਾ ਹੈ ਤੇ ਦੋ ਵਾਰ ਮੋੜ ਕੇ ਸੈੱਟ ਕਰਨਾ ਹੈ ਅਤੇ ਲਗਾ ਦੇਣਾ ਹੈ। ਇਸ ਤੋਂ ਅਗਲਾ ਜਿਹੜਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ, ਮੋਟਾ ਪਾਸਾ ਉੱਪਰ ਰੱਖਣਾ ਹੈ। ਉੱਪਰਲੇ ਪੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਦੋ ਵਾਰ ਮੋੜਨਾ ਹੈ, ਸੈੱਟ ਕਰਨਾ ਹੈ, ਚੰਗੀ ਤਰ੍ਹਾਂ ਖਿਲਾਰਨਾ ਹੈ, ਖਿਲਾਰ ਕੇ ਇਸ ਨੂੰ ਰੱਖ ਲੈਣਾ ਹੈ ਅਤੇ ਬਾਅਦ ਦੇ ਨਾਲ ਸਾਫ਼ ਕਰਕੇ ਇਸ ਨੂੰ ਆਪਾਂ ਲਗਾ ਦੇਣਾ ਹੈ। ਇਹ ਜਿਹੜੀ ਪੱਗ ਹੈ, ਇਹ ਛੋਟੇ ਬੱਚੇ ਸਕੂਲ ਬੰਨ੍ਹ ਕੇ ਜਾਣ ਲਈ ਉਹਨਾਂ ਦੇ ਲਈ ਬਹੁਤ ਵਧੀਆ ਹੈ। ਜਿਹੜਾ ਆਪਾਂ ਇਸ ਪੱਗ ਦਾ ਤੀਜਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਨਾ, ਮੋਟਾ ਪਾਸਾ ਉੱਪਰ ਰੱਖਣਾ, ਇਸ ਦੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹਣਾ ਹੈ ਅਤੇ ਇੱਕ ਵਾਰ ਮੋੜਨਾ ਹੈ, ਨੋਕ ਤੋਂ ਸੈੱਟ ਕਰਨਾ ਹੈ, ਵਾਧੂ ਕੱਪੜੇ ਨੂੰ ਥੱਲਲੀ ਸਾਈਡ ਖਿੱਚ ਕੇ ਦੂਜੀ ਵਾਰ ਮੋੜਨਾ ਹੈ ਅਤੇ ਉੱਪਰਲੀ ਸਾਈਡ ਜਿਹੜਾ ਆਪਣਾ ਵਾਧੂ ਕੱਪੜਾ ਹੋਊਗਾ ਉਸ ਨੂੰ ਅੰਦਰਲੀ ਸਾਈਡ ਨੂੰ ਦੱਬ ਦੇਣਾ ਹੈ। ਹੱਥ ਫੇਰ ਕੇ ਚੰਗੀ ਤਰ੍ਹਾਂ ਇਸ ਨੂੰ ਖੋਲ੍ਹ ਲੈਣਾ ਹੈ ਅਤੇ ਜਿਹੜਾ ਆਪਾਂ ਦੂਜਾ ਲੜ ਲਗਾਇਆ ਸੀ ਉਸ ਦੇ ਉੱਤੇ ਰੱਖ ਕੇ ਇਸ ਨੂੰ ਲਗਾ ਦੇਣਾ ਹੈ ਅਤੇ ਇਸ ਤੋਂ ਬਾਅਦ ਆਪਾਂ ਪੇਚਾਂ ਦੇ ਬਾਅਦ ਦੇ ਨਾਲ ਇਸ ਪੇਚਾਂ ਦੀ ਸਫਾਈ ਕਰਾਂਗੇ। ਹੁਣ ਜਿਹੜਾ ਆਪਾਂ ਇਸ ਲੜ ਦਾ ਚੌਥਾ ਲੜ, ਪੱਗ ਦਾ ਚੌਥਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਨਾ ਹੈ, ਮੋਟਾ ਪਾਸਾ ਉੱਪਰ ਰੱਖਣਾ ਹੈ, ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹਣਾ ਹੈ, ਅੱਖ ਤੱਕ ਖੋਲ੍ਹ ਕੇ ਜਿਹੜਾ ਇਸ ਨੂੰ ਇੱਕ ਵਾਰ ਮੋੜਨਾ ਹੈ, ਉੱਪਰਲੀ ਸਾਈਡ ਤੋਂ ਨੋਕ ਦੀ ਉੱਪਰਲੀ ਸਾਈਡ ਤੋਂ ਸੈੱਟ ਕਰਨਾ ਹੈ, ਦੋ ਵਾਰ ਮੋੜਨਾ ਹੈ, ਵਾਧੂ ਕੱਪੜੇ ਨੂੰ ਥੱਲਲੀ ਸਾਈਡ ਖਿੱਚ ਕੇ ਦੂਜੀ ਵਾਰ ਮੋੜਨਾ ਹੈ ਅਤੇ ਹੱਥ ਫੇਰਦੇ ਹੋਏ ਚੰਗੀ ਤਰ੍ਹਾਂ ਸੈੱਟ ਕਰਕੇ ਇਸ ਨੂੰ ਲਗਾ ਦੇਣਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਣੀ ਪੱਗ ਦੀ ਸ਼ੇਪ ਹੈ ਉਹ ਬਣਨ ਲੱਗ ਚੁੱਕੀ ਹੈ ਅਤੇ ਆਪਣੇ ਪੱਗ ਦੇ ਜਿਹੜੇ ਨੇ ਚਾਰ ਪੇਚ ਕੰਪਲੀਟ ਹੋ ਚੁੱਕੇ ਨੇ ਅਤੇ ਇੱਕ ਪੇਚ ਹੀ ਹੁਣ ਰਹਿ ਗਿਆ ਹੈ, ਕਲਗੀ ਲੜ ਰਹਿ ਗਿਆ ਅਤੇ ਸਿਰ ਢੱਕਣਾ ਰਹਿ ਗਿਆ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਪੰਜਵਾਂ ਲੜ ਲਗਾਉਣਾ ਹੈ, ਲਾਸਟ ਲੜ ਲਗਾਉਣਾ ਹੈ, ਮੋਟਾ ਪਾਸਾ ਉੱਪਰ ਰੱਖਣਾ ਹੈ, ਉਸ ਦਾ ਉੱਪਰਲੀ ਸਾਈਡ ਇੱਕ ਜਿਹੜਾ ਹੈ ਪੇਚ ਬਣਾ ਦੇਣਾ ਹੈ। ਉੱਪਰਲੇ ਪੱਲੇ ਨੂੰ ਚੰਗੀ ਤਰ੍ਹਾਂ ਅੱਧੀ ਅੱਖ ਤੱਕ ਖੋਲ੍ਹਣਾ ਹੈ, ਇੱਕ ਵਾਰ ਮੋੜਨਾ ਹੈ, ਵਾਧੂ ਕੱਪੜੇ ਨੂੰ ਥੱਲੇਲੀ ਸਾਈਡ ਖਿੱਚਣਾ ਹੈ, ਨੋਕ ਦੀ ਉੱਪਰਲੀ ਸਾਈਡ ਤੋਂ ਇਸ ਨੂੰ ਸੈੱਟ ਕਰਨਾ ਹੈ ਅਤੇ ਹੱਥ ਫੇਰ ਕੇ ਚੰਗੀ ਤਰ੍ਹਾਂ ਦੂਜੀ ਵਾਰ ਮੋੜਨਾ ਹੈ ਅਤੇ ਸੈੱਟ ਕਰਕੇ ਇਸ ਨੂੰ ਲਗਾ ਦੇਣਾ ਹੈ। ਜਿਹੜੀ ਆਪਣੀ ਹੁਣ ਪੱਗ ਦੀ ਸ਼ੇਪ ਆ ਜਿਹੜੀ ਕੰਪਲੀਟ ਹੋ ਚੁੱਕੀ ਆ ਤੇ ਜਿੰਨੇ ਵੀ ਪੇਚ ਨੇ ਆਪਣੇ ਸਾਰੇ ਕੰਪਲੀਟ ਹੋ ਚੁੱਕੇ ਨੇ ਤੇ ਹੁਣ ਆਪਾਂ ਪੇਚਾਂ ਦੀ ਸਫਾਈ ਕਰਾਂਗੇ, ਸ਼ੇਪ ਨੂੰ ਸੈੱਟ ਕਰਾਂਗੇ ਅਤੇ ਉੱਪਰਲੇ ਪੇਚਾਂ ਦੀ ਵੀ ਸਫਾਈ ਕਰਾਂਗੇ।
ਅਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਤੇ Facebook page ਨੂੰ ਸਬਸਕ੍ਰਾਈਬ, ਫਾਲੋ ਜ਼ਰੂਰ ਕਰਿਓ ਜੀ। ਅਤੇ ਤੁਹਾਨੂੰ ਜਿਸ ਵੀ ਸਟਾਈਲ ਦੀ ਪੱਗ ਦੀ ਵੀਡੀਓ ਚਾਹੀਦੀ ਹੈ, ਸਾਡੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਓ, ਤਾਂ ਕਿ ਅਸੀਂ ਤੁਹਾਡੀ ਡਿਮਾਂਡ 'ਤੇ ਜਲਦੀ ਤੋਂ ਜਲਦੀ ਉਹ ਸ਼ੇਪ ਦੀ ਪੱਗ ਦੀ, ਉਹ ਸਟਾਈਲ ਦੇ ਪੱਗ ਦੀ ਵੀਡੀਓ ਬਣਾ ਸਕੀਏ। ਹੁਣ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਹੈ, ਉਸ ਤੋਂ ਪਹਿਲਾਂ ਜਿਹੜਾ ਪੱਗ ਬੰਨ ਲਗਾਉਣਾ, ਜਿੱਥੇ ਆਪਣੇ ਛੇਵੇਂ ਪੇਚ, ਪੰਜਵੇਂ ਪੇਚ ਦੀ ਨੋਕ ਬਣਦੀ ਹੋਵੇਗੀ, ਉੱਥੇ ਆਪਾਂ ਪੱਗ ਬੰਨ ਲਗਾਉਣਾ ਹੈ। ਕਲਗੀ ਲੜ ਦੇ ਦੋ ਹੀ ਪੱਲਿਆਂ ਨੂੰ, ਉੱਪਰਲੀ ਪੱਲੇ ਨੂੰ ਥੱਲੇਲੀ ਸਾਈਡ ਨੂੰ ਮੋੜਨਾ, ਥੱਲੇਲੇ ਪੱਲੇ ਨੂੰ ਉੱਪਰਲੀ ਸਾਈਡ ਤੋਂ ਬਰਾਬਰ ਬਰਾਬਰ ਫੋਲਡ ਕਰਨਾ ਹੈ। ਆਪਣੇ ਜਿਹੜਾ ਇਹ ਕਲਗੀ ਲੜ ਦੇ ਉੱਪਰਲੀ ਸਾਈਡ ਦਾ ਕੱਪੜਾ ਹੋਊਗਾ, ਉਸ ਦੇ ਵਿੱਚ ਜਿਹੜੇ ਵੀ ਵਲ ਪੈਣਗੇ, ਉਹਨਾਂ ਨੂੰ ਆਪਾਂ ਸਾਫ਼ ਕਰਨਾ ਹੈ। ਚੰਗੀ ਤਰ੍ਹਾਂ ਹੱਥ ਫੇਰ ਕੇ ਸਾਫ਼ ਕਰਨ ਦੇ ਬਾਅਦ 'ਚ ਪੱਗ ਪੈਨ ਦੇ ਥੱਲੇ ਆਪਾਂ ਇਸ ਨੂੰ ਰੱਖ ਲੈਣਾ ਹੈ। ਉਸ ਤੋਂ ਪਹਿਲਾਂ ਆਪਾਂ ਪੱਗ ਪੈਨ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਜਿਹੜਾ ਪੱਗ ਪੈਨ ਉਹ ਚੰਗੀ ਤਰ੍ਹਾਂ ਲੜ ਦੇ ਅੰਦਰ ਜਾਣਾ ਚਾਹੀਦਾ ਹੈ, ਜਿਸ ਕਾਰਨ ਜਿਹੜਾ ਲੜ ਲਗਾਉਣ ਦੇ ਬਾਅਦ ਵਿੱਚ ਆਪਣਾ ਜਿਹੜਾ ਕਲਗੀ ਲੜ ਆ ਉਹ ਨਾ ਢਿੱਲਾ ਹੋਵੇ। ਹੁਣ ਆਪਾਂ ਪੱਗ ਪੈਨ ਦੇ ਥੱਲੇ ਰੱਖ ਕੇ ਇਸਨੂੰ ਸੱਜੇ ਪਾਸੇ ਨੂੰ ਘੁਮਾ ਦੇਣਾ ਹੈ ਤੇ ਚੰਗੀ ਤਰ੍ਹਾਂ ਖੋਲ੍ਹ ਕੇ ਪੰਜਵੇਂ ਲੜ ਦੇ ਥੱਲੇ ਇਸ ਨੂੰ ਦੱਬ ਦੇਣਾ ਹੈ। ਜਿਹੜੀ ਆਪਣੀ ਪੱਗ ਦੀ ਫਰੰਟ ਸਾਈਡ ਉਹ ਕੰਪਲੀਟ ਹੋ ਚੁੱਕੀ ਆ ਜੀ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹੁਣ ਆਪਣੀ ਪੱਗ ਆ, ਉਸ ਦੇ ਸਾਰੇ ਪੇਚਾਂ ਦੀ ਸਫਾਈ ਵੀ ਹੋ ਚੁੱਕੀ ਆ ਅਤੇ ਪੇਚ ਸਾਰੇ ਕੰਪਲੀਟ ਹੋ ਚੁੱਕੇ ਹਨ ਅਤੇ ਪੱਗ ਦੇਖਣ ਦੇ ਵਿੱਚ ਵਧੀਆ ਲੱਗ ਰਹੀ ਹੈ। ਹੁਣ ਆਪਾਂ ਉੱਪਰਲੇ ਪੇਚਾਂ ਦੀ ਸੈਟਿੰਗ ਕਰਾਂਗੇ। ਤੇ ਚੰਗੀ ਤਰ੍ਹਾਂ ਵਾਲ ਦੇ ਨਾਲ ਇਸ ਨੂੰ ਸਾਫ਼ ਕਰਾਂਗੇ। ਜਿਹੜਾ ਆਪਾਂ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚੋਂ ਆਪਾਂ ਜਿਹੜਾ ਸਭ ਤੋਂ ਪਹਿਲਾਂ ਲੜ ਲਿਆਇਆ ਸੀ, ਉਹਦੇ ਨਾਲ ਢੱਕਣਾ ਹੈ। ਦੋ ਹੀ ਪੱਲਿਆਂ ਦੇ, ਉਸਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਕਰਕੇ ਸਿਰ ਦੇ ਉੱਤੇ ਖਿਲਾਰਨਾ ਹੈ ਅਤੇ ਚੰਗੀ ਤਰ੍ਹਾਂ ਉਂਗਲੀਆਂ ਦੇ ਨਾਲ ਜੂੜੇ ਵਾਲੀ ਸਾਈਡ ਤੋਂ ਪੰਜਵੇਂ ਪੇਚ ਦੇ ਥੱਲੇ ਤੇ ਉੱਪਰਲੀ ਪੇਚਾਂ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਦੱਬ ਦੇਣਾ ਹੈ, ਲੜ ਖਿੱਚਣਾ ਹੈ ਅਤੇ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਜਿਹੜਾ ਹੁਣ ਬੈਕ ਦਾ ਲੜ ਲਗਾਉਣਾ ਹੈ। ਬੈਕ ਦੇ ਲੜ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਪਿੱਛੇ ਦੱਬ ਦੇਣਾ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।